ਰਾਣਾ ਜੀ ਪਲੀਜ਼ ਕੰਟੀਨਿਊ ਸਪੀਕਰ ਸਾਹਿਬ ਅੱਜ ਸਭ ਤੋਂ ਵੱਡੀ ਸਮੱਸਿਆ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਆ ਨਜਾਇਜ਼ ਅਸਲਾ ਜਿੰਨਾ ਪੰਜਾਬ 'ਚ ਆਪਾਂ ਸਾਰੇ ਸਦਨ ਦੇ ਮੈਂਬਰ ਐ ਆਪਾਂ ਆਪਣੇ ਇਲਾਕਿਆਂ 'ਚ ਦੇਖ ਰਿਹਾ ਵੀ ਬਹੁਤ ਨਜਾਇਜ਼ ਅਸਲਾ ਵਧ ਗਿਆ ਲੋਕ ਅੱਜ ਜ਼ਿੰਮੇਦਾਰ ਆਪਣੀ ਮੋਟਰ ਤੇ ਨਹੀਂ ਜਾ ਸਕਦਾ ਮੇਰੇ ਇਲਾਕੇ ਦੇ ਵਿੱਚ ਸਾਰਿਆਂ ਦੇ ਵਿੱਚ ਇਹ ਹਾਲ ਹੋਣਾ ਵੀ ਲੋਕ ਖੇਤਾਂ ਨੂੰ ਸ਼ਾਮ ਨੂੰ ਮੋਟਰ ਤੇ ਜਾਂਦੇ ਆ ਤੇ ਲੋਕ ਪੈ ਜਾਂਦੇ ਕੋਈ ਦਾਤੀ ਮਾਰ ਕੇ ਕੋਈ ਖੁਸ਼ਮਾਰ ਤੇ ਸਰ ਅੱਜ ਪੰਜਾਬ ਦੇ ਵਿੱਚ ਕਾਨੂੰਨ ਬਣਨਾ ਚਾਹੀਦਾ ਮੈਂ ਸਦਨ ਦੇ ਵਿੱਚ ਬੇਨਤੀ ਕਰਨੀ ਚਾਹੁੰਦਾ ਸਾਰੇ ਮੈਂਬਰਾਂ ਦਾ ਸੇਤ ਹੋਵੇ ਕਿ ਜਿਹੜਾ ਬੰਦਾ ਕਿਸੇ ਨੂੰ ਵੱਢੇ ਲੁੱਟ ਖੋਹ ਕਰੇ ਨਾਜਾਇਜ਼ ਅਸਲਾ ਹੋਵੇ ਉਹਨੂੰ 10 ਸਾਲ ਦੀ ਸਜ਼ਾ ਹੋਣੀ ਆ ਹੋਣੀ ਚਾਹੀਦੀ ਤਾਂ ਪੰਜਾਬ ਦੇ ਵਿੱਚ ਲਾਅਨ ਆਰਡਰ ਸੁਧਾਰ ਸਾਦੇ ਨਹੀਂ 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 ਸੁਧਾਰ ਸਾਦਾ ਇੱਕ ਸਾਲ ਲਈ ਬੰਦਾ ਅੰਦਰ ਜਾਂਦਾ ਇੱਕ ਮਹੀਨੇ ਲਈ ਜ਼ਮਾਨਤ ਕਰਕੇ ਬਾਹਰ ਆ ਜਾਂਦਾ ਉਹਦਾ ਕੌਨਫੀਡੈਂਸ ਲੈਵਲ ਵੱਜ ਜਾਂਦਾ ਸਰ ਪੋਰਸ ਦੀ ਸ਼ੋਰਟੇਜ ਵੀ ਬੜੀ ਵੱਡੀ ਆ ਮੈਂ ਇਹ ਵੇਖਦਾ ਕਈ ਕਈ ਪੋਲੀਟੀਸ਼ੀਅਨ 25 25 ਗਨਮੈਨ ਲੈ ਕੇ ਤੁਰਦੇ ਆ ਅੱਜ ਪੰਜਾਬ 'ਚ ਮੈਂ ਇਹ ਕਹਨਾ ਕਿ ਕੋਈ ਥਾਣਾ ਨਹੀਂ ਜਿਹਦੇ 'ਚ 25 ਸਿਪਾਹੀ ਹੋਣ